ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਸਫ਼ਰੇ ਸ਼ਹਾਦਤ ਦੇ ਕਾਫਲੇ ਦੀ ਸ਼ਮੂਲੀਅਤ ਰਾਹੀਂ ਉਸ ਦਾਸਤਾਨ ਨੂੰ ਉਸੇ ਥਾਂ ਤੋਂ ਯਾਦ ਕਰਨਾ ਇਤਿਹਾਸ ਦੇ ਉਹਨਾਂ ਪਲਾਂ ਨੂੰ ਨੇੜਿਓਂ ਮਹਿਸੂਸ ਕਰਨ ਦੇ ਬਰਾਬਰ ਹੈ। ਇਨ੍ਹਾਂ ਹੀ ਅਹਿਸਾਸਾਂ ਨੂੰ ਲੈ ਕੇ ਦੋ ਤਜਰਬੇ ਸਾਂਝੇ ਕਰਾਂਗਾ। ਪਹਿਲਾ, ਹਿਰਦਾ ਜਿੰਨਾ ਸੰਵੇਦਿਤ ਗੁਰਦੁਆਰਾ ਕੋਤਵਾਲੀ ਸਾਹਿਬ ਦੀ ਉਸ ਜੇਲ੍ਹ ਨੂੰ ਦੇਖ ਕੇ ਹੋਇਆ, ਉਸ ਤੋਂ ਵੱਧ ਚਮਕੌਰ ਦੀ ਗੜ੍ਹੀ ਦੀ ਬਰਬਾਦੀ ਦੇਖ ਕੇ ਦੁਖੀ। ਸ਼ੁਕਰ ਹੈ ਮੋਰਿੰਡੇ ਦੀ ਕੋਤਵਾਲੀ ਦੀ ਉਹ ਕਾਲ ਕੋਠੜੀ ਜਿਸ ਵਿੱਚ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਕੈਦ ਕੱਟੀ ਸੀ, ਅੱਜ ਵੀ ਸਾਂਭ ਕੇ ਰੱਖੀ ਹੋਈ ਹੈ। ਵਰਨਾ ਸਿੱਖ ਕੌਮ ਨੇ ਆਪਣੀਆਂ ਬਹੁਤ ਸਾਰੀਆਂ ਗੁਰੂ ਯਾਦਾਂ ਦਾ ਆਪ ਹੀ ਖੁਰਾ ਖੋਜ ਮਿਟਾ ਦਿੱਤਾ ਹੈ। ਮੁਗਲਾਂ ਅਤੇ ਇੰਦਰਾ ਨੇ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ Akaal ਤਖਤ ਸਾਹਿਬ ਢਾਹ ਕੇ ਜੋ ਨੁਕਸਾਨ ਕੀਤਾ, ਜੇ ਉਸ ਨੂੰ Sikh ਨਹੀਂ ਭੁੱਲਣਗੇ ਤਾਂ ਕਾਰ ਸੇਵਾ ਵਾਲੇ ਬਾਬਿਆਂ ਨੇ ਜੋ Sikh ਇਤਿਹਾਸ ਦੀਆਂ ਨਿਸ਼ਾਨੀਆਂ ਨੂੰ ਨੇਸਤਨਾਬੂਦ ਕੀਤਾ ਹੈ, ਇਹ ਵੀ ਮੁਆਫੀ ਦੇ ਕਾਬਿਲ ਨਹੀਂ। ਨਿਸ਼ਾਨੀਆਂ ਨੂੰ ਖਤਮ ਕਰਕੇ Sikh ਇਤਿਹਾਸ ਨੂੰ ਖਤਮ ਕੀਤਾ ਗਿਆ ਹੈ। ਚਮਕੌਰ ਦੀ ਗੜ੍ਹੀ ਜੋ ਕੁਝ ਵਰਿਆਂ ਪਹਿਲਾਂ ਆਪਣੇ ਅਸਲ ਰੂਪ ਵਿੱਚ ਸੀ, ਉਸ ਨੂੰ ਤੋੜ ਕੇ ਬਨਾਵਟੀ ਕਿਲੇ ਤੋਂ ਉਹ ਅਹਿਸਾਸ ਨਦਾਰਦ ਹੈ। ਚੰਗਾ ਹੁੰਦਾ ਜੇ ਗੜ੍ਹੀ ਸਾਂਭੀ ਹੁੰਦੀ ਆਰਕੀਓਲੋਜੀਕਲ ਐਕਸਪਰਟਸ ਦੀ ਮਦਦ ਲੈ ਕੇ। ਇਸ ਦੇ ਲਈ ਮੋਰਿੰਡਾ ਦੀਆਂ ਸੰਗਤਾਂ ਅਤੇ ਪ੍ਰਬੰਧਕ ਕਮੇਟੀ ਖਾਸ ਤੌਰ ਤੇ ਵਧਾਈ ਦੀ ਪਾਤਰ ਹੈ। ਦੂਜਾ, ਸਰਹੰਦ ਦੇ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਦੀਵਾਨ ਸੁੱਚਾ ਨੰਦ ਦੇ ਰੋਲ ਨੂੰ ਲੈ ਕੇ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕਚਹਿਰੀ ਬਿਠਾਈ ਗਈ ਸੀ। ਜਦ ਕਾਜ਼ੀ ਨੇ ਇਸਲਾਮ ਵਿੱਚ ਬੱਚਿਆਂ ਨੂੰ ਸਜ਼ਾ ਦੇਣ ਦੀ ਇਜਾਜ਼ਤ ਨਾ ਹੋਣ ਦੀ ਗੱਲ ਕਹੀ, ਉੱਪਰੋਂ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਵੀ ਬੱਚਿਆਂ ਤੇ ਜ਼ੁਲਮ ਕਰਨ ਤੋਂ ਇਨਕਾਰ ਕਰ ਦਿੱਤਾ, ਤਾਂ ਨਵਾਬ ਵਜ਼ੀਰ ਖਾਨ ਨੂੰ ਢਿੱਲਾ ਪੈਂਦਾ ਵੇਖ ਕੇ ਉਸ ਦਾ ਪ੍ਰਧਾਨ ਮੰਤਰੀ ਦੀਵਾਨ ਸੁੱਚਾ ਨੰਦ, ਜੋ ਨਹੀਂ ਸੀ ਚਾਹੁੰਦਾ ਕਿ ਬੱਚਿਆਂ ਨੂੰ ਛੱਡਿਆ ਜਾਵੇ, ਉਸਨੇ ਕੁਟਿਲ ਨੀਤੀ ਵਰਤ ਕੇ ਅਜਿਹੇ ਸਵਾਲ ਪੁੱਛੇ ਕਿ ਸਾਹਿਬਜ਼ਾਦਿਆਂ ਦੇ ਵਿਚਾਰ ਹੀ ਉਹਨਾਂ ਦਾ ਕਸੂਰ ਬਣ ਜਾਵੇ। ਉਸਨੇ ਪੁੱਛਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਕੀ ਕਰੋਗੇ? ਤਾਂ ਗੁਰੂ ਲਾਲਾਂ ਦਾ ਜਵਾਬ ਸੀ, ਅਸੀਂ ਸਿੰਘਾਂ ਨੂੰ ਮੁੜ ਇਕੱਠਾ ਕਰਾਂਗੇ, ਜ਼ਾਲਮ ਹਕੂਮਤ ਨੂੰ ਖਤਮ ਕਰਕੇ ਰਹਾਂਗੇ। ਧਿਆਨ ਦਿਓ, ਦੀਵਾਨ ਸੁੱਚਾ ਨੰਦ ਵਾਲਾ ਸਵਾਲ ਹੀ ਅੱਜ ਦਾ ਵਜ਼ੀਰ ਅਮਿਤ ਸ਼ਾਹ ਪੁੱਛ ਰਿਹਾ ਹੈ। ਇਹ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਨਾ ਚਾਹੁੰਦਾ। ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਕਹਿੰਦਾ ਹੈ, ਜੋ ਆਪਣੇ ਗੁਨਾਹਾਂ ਤੇ ਤੌਬਾ ਨਹੀਂ ਕਰਦਾ ਉਸ ਨੂੰ ਕਾਹਦੀ ਮਾਫੀ? ਉਧਰ ਭਾਈ ਰਾਜੋਆਣਾ ਕਹਿੰਦਾ ਹੈ, ਮੈਨੂੰ ਲਾਓ ਫਾਂਸੀ। ਆਖਰ ਦੋ ਹਜ਼ਾਰ ਉੱਨੀ ਵਿੱਚ ਸਿੰਘਾਂ ਦੀ ਰਿਹਾਈ ਅਤੇ ਭਾਈ ਰਾਜੋਆਣਾ ਦੀ ਰਿਹਾਈ ਦਾ ਨੋਟੀਫਿਕੇਸ਼ਨ ਜਾਰੀ ਕਰਨ ਵਾਲੀ ਸਰਕਾਰ ਦੇ ਤੇਵਰ ਕਿਉਂ ਬਦਲ ਗਏ?
ਅਕਾਲੀ ਦਲ ਨਾਲ ਭਾਈਵਾਲੀ ਟੁੱਟਣ ਕਰਕੇ ਜਾਂ ਕੌਮਾਂਤਰੀ ਪੱਧਰ ਤੇ ਸਿੱਖਾਂ ਪ੍ਰਤੀ ਅਸਲ ਚਿਹਰਾ ਬੇਨਕਾਬ ਹੋ ਜਾਣ ਕਰਕੇ? ਬਿਲਕਿਸ ਬਾਨੋ ਕੇਸ ਦੇ ਕਾਤਲਾਂ ਬਲਾਤਕਾਰੀਆਂ ਨੂੰ ਬਿਨਾਂ ਸ਼ਰਤ ਰਿਹਾਈ ਦੇਣ ਵਾਲੀ ਸਰਕਾਰ ਸਜ਼ਾਵਾਂ ਪੂਰੀ ਕਰ ਚੁੱਕੇ ਸਿੰਘਾਂ ਤੋਂ ਮਾਫੀਨਾਮੇ ਮੰਗ ਰਹੀ ਹੈ। ਅਜਿਹੇ ਕਾਣੇ ਨਿਆਂ ਦੇ ਸੌਦਾਗਰਾਂ ਵੱਲੋਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਵੀਰ ਬਾਲ ਦਿਵਸ ਕਹਿ ਕੇ ਮਨਾਉਣਾ ਸਮਝ ਨਹੀਂ ਆਈ। ਕੀ ਤੁਸੀਂ ਵੀ ਇਸ ਨਾਲ ਸਹਿਮਤ ਹੋ? ਜੇ ਨਹੀਂ ਤਾਂ ਵੀ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ, ਕਿਉਂਕਿ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ ਪਿਤਾ ਅਤੇ ਉਹਦੇ ਪਰਿਵਾਰ ਨੂੰ ਅੱਜ ਦੇ ਦਿਨ। ਇਸੇ ਨਾਲ ਦਿਓ ਇਜਾਜ਼ਤ। ਹੱਕ, ਸੱਚ, ਨਿਆਂ, ਅਣਖ ਅਤੇ ਆਜ਼ਾਦੀ ਲਈ ਹਮੇਸ਼ਾ ਤਿਆਰ ਬਰ ਰਹੋ। ਸਰਬੱਤ ਦੇ ਭਲਾ ਮੰਗੋ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।